ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਇੱਕ ਹੋਰ ਪੜਾਸ ਵਿੱਚ। ਬਰਨਾਲਾ ਤੋਂ ਬਾਅਦ ਹੁਣ ਨਗਰ ਕੌਂਸਲ ਸੁਨਾਮ ਚਰਚਾ ਵਿੱਚ ਹੈ। ਨਗਰ ਕੌਂਸਲ ਵੱਲੋਂ ਕਰਵਾਏ ਜਾ ਰਹੇ ਕੰਮਾਂ ਵਿੱਚ ਬਹੁਤ ਹੀ ਘਟੀਆ ਮਟੀਰੀਅਲ ਵਰਤਿਆ ਜਾ ਰਿਹਾ ਹੈ। ਲੋਕਾਂ ਵੱਲੋਂ ਕਈ ਵਾਰ ਵਿਰੋਧ ਕੀਤਾ ਗਿਆ, ਪਰ ਕੋਈ ਸੁਣਵਾਈ ਨਹੀਂ ਹੋਈ। ਇਹ ਸਭ ਅਸੀਂ ਨਹੀਂ ਕਹਿ ਰਹੇ, ਸਗੋਂ ਸੁਨਾਮ ਦੀ ਪਰੇਸ਼ਾਨ ਜਨਤਾ ਦੀ ਆਵਾਜ਼ ਹੈ। ਸੁਨਾਮ ਵਿੱਚ ਸੁਣਵਾਈ ਨਾ ਹੋਣ ਤੋਂ ਬਾਅਦ ਉੱਥੋਂ ਦੇ ਲੋਕਾਂ ਨੇ ਵੀਡੀਓ ਬਣਾ ਕੇ ਬਰਨਾਲਾ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਮੱਖਣ ਸ਼ਰਮਾ ਨੂੰ ਭੇਜੇ ਹਨ। ਉੱਥੋਂ ਆਈ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਨੂੰ ਦੇਖੋ ਤੇ ਸਥਾਨਕ ਨਿਵਾਸੀ ਦੀ ਆਵਾਜ਼ ਵਿੱਚ ਸਾਰੀ ਕਹਾਣੀ ਸੁਣੋ।
ਆ ਦੇਖੋ ਜੀ, ਮਹੱਲਾ ਤਰਖਾਣਾ ਵਾਲੇ ਅ, ਨਿਆਈ ਸਾਹਿਬ ਦੇ ਗੁਰਦੁਆਰੇ ਦੀ ਬੈਕ ਸਾਈਡ ਗਲੀ ਦੇ ਵਿੱਚ ਆ ਰੋਡ ਤੇ ਮਤਲਬ ਪਾਈਪ ਪਾ ਰਹੇ ਨੇ ਅੰਡਰਗਰਾਉਂਡ। ਤੇ ਇੱਟਾਂ ਦੇਖੋ ਜੀ, ਇਹ ਬਹੁਤ ਵਧੀਆ ਇੱਟਾਂ ਲਾ ਰਹੇ ਨੇ। ਦੇਖੋ, ਆ ਦੇਖੋ ਜੀ, ਇੱਟਾਂ ਦੀ ਹਾਲਤ ਦੇਖੋ ਜੀ ਤੁਸੀਂ ਸਾਲੀਆਂ। ਆ ਦੇਖਿਓ, ਆ ਇੱਟਾਂ ਦੀਆਂ ਦੇਖੋ, ਇੰਨਾ ਮਤਲਬ ਵਧੀਆ ਕੰਮ ਕਰ ਰਹੇ ਨੇ। ਇੰਨੀ ਪੀਲੀ ਇੱਟ, ਤਿੰਨ ਨੰਬਰ ਵੀ ਇੱਟ ਫੇਲ ਹੈ ਇਹਦੇ ਮੂਹਰੇ। ਦੇਖੋ ਤੁਸੀਂ, ਆ ਮਿਸਤਰੀ ਸਾਹਿਬ ਲਾ ਰਹੇ ਨੇ। ਮਿਸਤਰੀ ਸਾਹਿਬ, ਇਹੀ ਇੱਟ ਲਾ ਰਹੇ ਹੋ ਤੁਸੀਂ? ਮਿਸਤਰੀ ਜੀ ਦੱਸੋ, ਇਹੀ ਇੱਟ ਲਾ ਰਹੇ ਹੋ? ਇਹ ਇੱਟ ਇੰਨੀ ਖਰਾਬ ਕਿਉਂ ਲਾ ਰਹੇ ਹੋ? ਹੈਂ ਜੀ, ਕੋਈ ਹੈ ਨਹੀਂ ਪੁੱਛਣ ਵਾਲਾ? ਦੱਸੋ ਜੀ, ਇੱਟਾਂ ਕਿੰਨੀ ਖਰਾਬ ਲੱਗ ਰਹੀ ਹੈ। ਬੱਬੂ ਜੀ, ਤੁਸੀਂ ਦੱਸੋ, ਇਹ ਇੱਟ ਬਦਲਾਓ ਇਹ।
ਇਹਦਾ ਐਮਸੀ ਦੀ ਉਹ ਆਈ ਹੁਣ, ਐਮਸੀ ਦੀ ਪਾਵਰ ਆਈ ਪ੍ਰਧਾਨ ਨਾਲ, ਟੋਨੀ ਪ੍ਰਧਾਨ ਨਾਲ।
ਹਾਂਜੀ, ਅੱਛਾ ਜੀ, ਉਹ ਲਵਾ ਰਹੇ ਨੇ।
ਹਾਂ, ਉੱਥੇ ਕੋਈ ਉੱਥੇ ਕੋਈ ਮੰਤਰੀ ਦੀ ਉਹ ਨਹੀਂ, ਕਿਸੇ ਦੀ ਕੁਛ ਨਹੀਂ ਚੱਲਦੀ, ਇਹ ਟੋਨੀ ਦੀ ਚੱਲਦੀ ਜੋ ਚੱਲਦੀ।
ਅੱਛਾ ਜੀ, ਕਿਉਂ ਕਿਉਂ ਜੀ, ਤੁਸੀਂ ਦੱਸੋ, ਮਹੱਲੇ ਦੇ ਰਹਿਣ ਵਾਲੇ ਬੰਦੇ ਹੋ ਤੁਸੀਂ।
ਇਹਦਾ ਇੱਟ ਬਹੁਤ ਵਧੀਆ ਲੱਗ ਰਹੀ ਹੈ, ਬਹੁਤ ਜ਼ਿਆਦਾ ਸਾਫ਼ ਆ ਜੀ ਇਹ।
ਅੱਛਾ ਜੀ, ਹਾਂ,
ਹਾਂ, ਦੇਖਣ ਨੂੰ ਦੇਖੋ ਜੀ ਇਹ ਕੀ ਲੱਗ ਰਿਹਾ।
ਚੱਕ ਕੇ ਦਿਖਾਇਓ ਮਾੜੀ ਜੀ, ਕਿਹੜੀ ਸਾਫ ਆ ਜੀ?
ਆਹ ਦੇਖੋ ਜੀ, ਆਹ ਲਓ।
ਹਾਂ, ਬਹੁਤ ਵਧੀਆ। ਤੁਸੀਂ ਸ਼ਰਮਾ ਜੀ ਕੀ ਕਹਿਣਾ ਚਾਹੁੰਦੇ ਹੋ?
ਬਈ ਜਿਹੜੀ ਇੱਟ ਲੱਗ ਰਹੀ ਹੈ, ਇਹ ਜਮਾਂ ਜ਼ੀਰੋ ਕਲਾਸ ਦੀ ਲੱਗ ਰਹੀ ਹੈ ਤੇ ਕੋਈ ਉਹ ਨਹੀਂ ਗਾ, ਨਾ ਇਹਦੀ ਕੋਈ ਵੈਲਿਊ ਹੈ, ਨਾ ਕੋਈ ਇਹਦੀ ਮਿਆਦ ਹੈ। ਵੀ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਵਧੀਆ ਕੰਮ ਕਰਿਆ ਜਾਵੇ, ਜਿਹੜਾ ਦੋ ਚਾਰ ਸਾਲ ਕੱਟ ਜੇ। ਇਹਦਾ ਰੋਜ਼ ਹੁਣ ਰੋਜ਼ ਕੌਣ ਪਟਵਾਊ ਲਵਾਊਗਾ ਇਹ?
ਇਹ ਤੁਹਾਡੇ ਮਹੱਲੇ 'ਚ ਲੱਗ ਰਹੀ ਹੈ ਜੀ?
ਹਾਂਜੀ,
ਇਹ ਕਿਸ ਵਾਸਤੇ ਲੱਗ ਰਹੀ ਹੈ, ਕਿਉਂ? ਅਹ, ਇਹ
ਇਹ ਸੀਵਰੇਜ ਵਗੈਰਾ ਪੈ ਰਿਹਾ, ਨਾਲੀਆਂ ਬਣ ਰਹੀਆਂ ਨੇ, ਉੱਥੇ ਲੱਗ ਰਹੀ ਹੈ ਇਹ।
ਇਹ ਹੋਦੀਆਂ ਬਣ ਰਹੀਆਂ ਨੇ?
ਹਾਂਜੀ।
ਵਾਹ ਜੀ ਵਾਹ। ਇਹ ਤੁਸੀਂ ਠੇਕੇਦਾਰ ਸਾਹਿਬ ਹੋ? ਠੇਕੇਦਾਰ ਸਾਹਿਬ, ਇਹ ਇੱਟ ਲਾ ਰਹੇ ਹੋ ਤੁਸੀਂ, ਅਹ, ਮਤਲਬ ਬਹੁਤ ਘਟੀਆ ਇੱਟ ਲੱਗ ਰਹੀ ਆ। ਇਹ ਘਟੀਆ ਇੱਟ ਲੱਗ ਰਹੀ ਆ, ਇਹ ਅਹ, ਕੌਣ ਲਵਾ ਰਿਹਾ ਤੁਹਾਡੇ ਤੋਂ, ਕਿਹਨੇ ਭੇਜ?
ਇਹ ਸਾਡਾ ਵੱਡੇ ਠੇਕੇਦਾਰ ਵੱਡਾ ਠੇਕੇਦਾਰ ਹੈ
ਹਾਂਜੀ, ਕੌਣ ਵੱਡੇ ਠੇਕੇਦਾਰ, ਕੀ ਨਾਮ ਆ ਜੀ ਉਹਨਾਂ ਦਾ?
ਐਂਕੂ ਜੀ, ਐਂਕੂ।
ਹਾਂਜੀ, ਇਹ ਕਿੱਥੇ ਦੇ ਨੇ ਇੰਕੂ ਜੀ?
ਇਹਦਾ ਤਲਵੰਡੀ ਦਾ ਜੀ।
ਤਲਵੰਡੀ ਦਾ। ਇਹ ਟੈਂਡਰ ਉਹਨਾਂ ਨੂੰ ਮਿਲਿਆ ਇਹ? ਇਹ ਫਿਰ ਇੱਟ ਉੱਥੋਂ ਆਈ ਹੈ? ਹੈ ਜੀ, ਬੋਹੇ ਤੋਂ ਆਈ ਹੈ ਇੱਟ।
ਬਹੁਤ ਵੀ
ਬੋਹੇ ਦੀ ਇੱਟ ਆ ਜੀ, ਦੇਖੋ।
ਇੰਨੀ ਖਰਾਬ ਇੱਟ ਮਤਲਬ ਅ, ਅ, ਲਾ ਰਹੇ ਹੋ ਤੁਸੀਂ, ਲਾ ਰਹੇ ਹੋ। ਆ ਦੇਖੋ, ਇੱਟ ਜਮੀ ਤਿੜੀ ਪਈ ਆ। ਆ ਦੇਖੋ ਲੈ ਇਹ ਇੱਟ।
ਬੇਕਾਰ ਇੱਟਾ
ਹਾਂਜੀ,
ਇਹ ਰੋਜ਼ ਕੌਣ ਪ੍ਰੋਬਲਮ ਹੈ? ਇਹ
ਉਹ ਬੇਕਾਰ ਇੱਟਾ ਜਮਾ।
ਇਹ ਸਾਡੇ ਬੱਬੂ ਜੀ ਨੇ ਜੀ, ਅ, ਇਹ ਪਹਿਲਾਂ ਵੀ ਐਮਸੀ ਵੋਟਾਂ 'ਚ ਖੜੇ ਸੀ, ਹੁਣ ਵੀ ਇਹ ਐਮਸੀ ਦੀ ਤਿਆਰੀ ਕਰ ਰਹੇ ਨੇ। ਦੱਸੋ ਬੱਬੂ ਜੀ, ਦੱਸੋ ਤੁਸੀਂ, ਇਹ ਇੱਟ ਲੱਗਣੀ ਚਾਹੀਦੀ ਹੈ ਕਿ ਨਹੀਂ ਲੱਗਣੀ ਚਾਹੀਦੀ?
ਨਹੀਂ ਲੱਗਣੀ ਚਾਹੀਦੀ ਜੀ।
ਕਿਉਂ, ਸ਼- ਤੁਸੀਂ ਵੀ ਇਸ ਮਹੱਲੇ ਦੇ ਹੋ ਜੀ?
ਨਾ ਨਹੀਂ ਲੱਗਣੀ ਚਾਹੀਦੀ ਜੀ।
ਇਹ ਐਮਸੀ ਦੇ ਪ੍ਰਧਾਨਾਂ ਦੀ ਬ- ਮਿਲੀ ਭੁਗਤ ਆ ਜੀ ਸਾਰੀ।
ਅੱਛਾ ਜੀ।
ਹਾਂਜੀ ਹਾਂ।
ਹੁਣ ਬੋਹੇ ਵਾਲਾ ਦਾ ਠੇਕੇਦਾਰ ਜੇ ਲਾ ਕੇ ਵਗ ਜਾਵੇ, ਬਾ ਕੱਲ੍ਹ ਨੂੰ ਕੌਣ ਪਵਾਉਂਦਾ ਜਾਊਗਾ?
ਇੱਥੇ ਨਹੀਂ ਜੀ, ਇੱਥੇ ਆਪਣੇ ਅਮਨ ਅਰੋੜਾ ਜੀ ਨੇ ਮੰਤਰੀ ਸਾਹਿਬ, ਉਹਨਾਂ ਤੋਂ ਬਗੈਰ ਤਾਂ ਪੱਤਾ ਨਹੀਂ ਹਿਲਦਾ, ਫਿਰ ਕਿਵੇਂ ਹੋ ਜਾਊਗਾ ਜੀ ਇਹ ਕੰਮ?
ਪ੍ਰਧਾਨ ਦੇ ਸਾਹਮਣੇ ਮੰਤਰੀ ਸਾਹਿਬ ਦੀ ਵੀ ਕੋਈ ਨਹੀਂ ਚੱਲਦੀ।
ਅੱਛਾ ਜੀ। ਕਿੰਨੀ ਘਟੀਆ ਇੱਟ ਲਾ ਰਹੇ ਨੇ, ਪਿੱਲੀ ਇੱਟਾਂ ਦੇਖੋ ਜੀ, ਕਿੰਨੀ ਇੱਟ ਘਟੀਆ ਦੇਖੋ ਤੁਸੀਂ। ਸਾਨੂੰ ਤਾਂ ਹੈਰਾਨਗੀ ਆ ਵੀ ਸਾਡੇ ਮੰਤਰੀ ਸਾਹਿਬ ਨੂੰ ਪਤਾ ਹੀ ਨਹੀਂ ਹੈਗਾ ਇਸ ਗੱਲ ਦਾ। ਵੀ ਬੇਨਤੀ ਆ ਮੰਤਰੀ ਸਾਹਿਬ ਨੂੰ ਵੀ ਤੁਸੀਂ ਧਿਆਨ ਦਿਓ, ਤੁਸੀਂ ਤਾਂ ਬਹੁਤ ਚੰਗੇ ਕੰਮ ਕਰ ਰਹੇ ਹੋ। ਹਾਂ ਜੀ ਬੱਬੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇੱਟ ਬਾਰੇ?
ਇੱਟ ਬਾਰੇ ਤਾਂ ਠੀਕ ਆ, ਮੈਂ ਤਾਂ ਇਹ ਪੀਸੀ ਵਾਲੀ ਪੀਸੀ ਵਾਲੀ ਸੜਕ ਬਣਵਾ ਰਿਹਾ ਸੀ ਪਹਿਲਾਂ,
ਅੱਛਾ ਜੀ।
ਤੇ ਐਮਸੀ ਨੇ ਮਿਲ ਕੇ ਉਹਨਾਂ ਨਾਲ ਜਿਹੜਾ ਪੰਜ ਸੱਤ ਲੱਖ 'ਚ ਵਧੀਆ ਸੜਕ ਬਣਦੀ ਸੀ, ਸਾਢੇ ਬਾਈ ਲੱਖ ਦਾ ਟੈਂਡਰ ਪਵਾਇਆ।
ਅੱਛਾ, ਨਹੀਂ ਮੰਤਰੀ ਸਾਹਿਬ ਕਰਾ ਰਹੇ ਨੇ ਕਿ ਕੌਣ ਕਰਾ ਰਿਹਾ? ਮ- ਫਿਰ ਇਹ ਮੰਤਰੀ ਸਾਹਿਬ ਨੂੰ ਦੱਸੋ ਤੁਸੀਂ, ਤੁਸੀਂ ਤਾਂ ਮੰਤਰੀ ਸਾਹਿਬ ਦੇ ਖਾਸ ਹੋ।
ਇਹਦਾ ਕੁਝ ਨਹੀਂ ਪਤਾ ਲੱਗਦਾ ਵੀ ਕੌਣ ਕਰਾ ਰਿਹਾ। ਦੱਸਦੇ ਅਸੀਂ ਤਾਂ ਸਾਰਾ ਕੁਝ ਦੱਸਦੇ ਹਾਂ, ਸੁਣ ਸੁਣਵਾਈ ਨਹੀਂ ਹੁੰਦੀ ਕੋਈ।
ਚਲੋ ਠੀਕ ਹੈ ਜੀ।
ਵਾਇਰਲ ਵੀਡੀਓ ਵਿੱਚ ਸੁਣਿਆ ਤੁਸੀਂ, ਪ੍ਰਧਾਨ ਅੱਗੇ ਮੰਤਰੀ ਵੀ ਬੇਵਸ ਹੈ, ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੈ। ਠੇਕੇਦਾਰ ਅਧਿਕਾਰੀਆਂ ਅਤੇ ਪ੍ਰਧਾਨ ਦੀ ਸ਼ਹਿ ਨਾਲ ਬਹੁਤ ਹੀ ਘਟੀਆ ਇੱਟ ਦੀ ਵਰਤੋਂ ਕਰ ਰਿਹਾ ਹੈ। ਬੇਸ਼ੱਕ ਸਰਕਾਰ ਦੇ ਦਾਅਵੇ ਹਨ ਕਿ ਕਿਤੇ ਵੀ ਭ੍ਰਿਸ਼ਟਾਚਾਰ ਨਹੀਂ ਹੈ, ਇਹ ਤਸਵੀਰਾਂ ਸਰਕਾਰ ਦੇ ਦਾਅਵਿਆਂ ਨੂੰ ਝੂਠ ਸਾਬਤ ਕਰਦੀਆਂ ਹੋਈਆਂ ਕਹਿ ਰਹੀਆਂ ਹਨ ਕਿ ਸਭ ਕੁਝ ਪਹਿਲਾਂ ਵਾਂਗ ਹੀ ਹੈ, ਕੋਈ ਬਦਲਾਅ ਨਹੀਂ ਆਇਆ। ਭੜਾਸ ਪੋਸਟ, ਤੁਹਾਡੇ ਕੋਲ ਵੀ ਕੋਈ ਭੜਾਸ ਹੈ ਤਾਂ ਸਾਡੇ ਨਾਲ ਸਾਂਝੀ ਕਰੋ।